ਅੱਜ ਕਰੀਬ ਵਕਤ ਦੋ ਕੁ ਵਜੇ ਨਾਲ ਇੱਕ ਇਤਲਾਹ ਮਿਲੀ ਟੈਲੀਫੋਨ ਤੇ, ਜਿਸ ਵਿੱਚ ਗੁਰਵਿੰਦਰ ਸਿੰਘ ਸਰਪੰਚ ਹੱਪੋਵਾਲ, ਉਹ ਆਪਣੇ ਦੱਸਦਾ ਖੇਤਾਂ 'ਚ ਕੰਮ ਕਰ ਰਿਹਾ ਸੀ ਲੇਬਰ ਦੇ ਨਾਲ, ਤੇ ਦੌਰਾਨ ਨੇ ਉਸੇ ਦੌਰਾਨ ਇੱਕ ਦੋ ਅਣਪਛਾਤੇ ਵਿਅਕਤੀ ਜਿਹੜੇ ਉਹਦੇ ਖੇਤਾਂ ਵੱਲ ਆਏ ਤੇ ਉਹਨਾਂ ਨੇ ਉੱਤੇ ਫਾਇਰਿੰਗ ਕਰਤੀ। ਫਾਇਰਿੰਗ ਦੌਰਾਨ ਉਹਦੀ ਇੱਕ ਜਿਹੜਾ ਫਾਇਰ ਜਿਹੜਾ ਉਹਦੀ ਵੱਖੀ 'ਚ ਲੱਗਾ ਹੋਇਆ ਤੇ ਉਸ ਦੇ ਆਪਣੇ ਲਾਇਸੈਂਸੀ ਰਿਵਾਲਵਰ ਦੇ ਨਾਲ ਉਹਨੇ ਵੀ ਉਹਨਾਂ ਵਿਅਕਤੀਆਂ ਦੇ ਫਾਇਰ ਕੀਤੇ ਹੈ ਤੇ ਉਸ ਦੌਰਾਨ ਉਸਦੇ ਉਹ ਜਿਹੜੇ ਮੌਕੇ ਤੋਂ ਜਿਹੜੇ ਦੋਸ਼ੀ ਜਿਹੜੇ ਭੱਜ ਗਏ ਹੈ ਮੋਟਰਸਾਈਕਲ ਤੇ। ਉਹਨਾਂ ਦੇ ਬਾਅਦ ਜਿਹੜਾ ਉਹਦੇ ਨਾਲ ਦੇ ਜਿਹੜੇ ਸਾਥੀ ਸੀ, ਉਹਨਾਂ ਨੇ ਇਹਨੂੰ ਹਸਪੀਟਲ ਦਾਖਲ ਕਰਾਇਆ, ਜਿਹੜਾ ਹਸਪੀਟਲ ਦੌਰਾਨ ਇਹ ਇਲਾਜ ਜਿਹੜਾ ਉਹ ਇਸ ਟਾਈਮ ਠੀਕ ਆ, ਖ- ਜਾਨ ਖਤਰੇ ਤੋਂ ਬਾਹਰ ਹੈ ਤੇ ਉਹਦਾ ਇਲਾਜ ਚੱਲ ਰਿਹਾ ਹੈ। ਜਿਹੜੇ ਉਹ ਉਹਦੇ ਬਿਆਨ ਲਿਖ ਕੇ ਜਿਹੜੀ ਬਣਦੀ ਕਾਰਵਾਈ ਜਿਹੜੀ ਉਹ ਅਮਲ 'ਚ ਲਿਆਂਦੀ ਜਾਵੇਗੀ ਤੇ ਜਿਹੜੇ ਦੋਸ਼ੀਆਂ ਨੂੰ ਜਿਹੜਾ ਤੁਰੰਤ ਗ੍ਰਿਫਤਾਰ ਕੀਤਾ ਜਾਵੇਗਾ।
ਸਰ, ਇੱਕ ਪੰਤਾਲੀ ਸਾਲ ਦੇ ਏਜ ਦੇ ਗੁਰਿੰਦਰ ਸਿੰਘ ਪਿੰਡ ਹੈਪੋਵਾਲ ਤੋਂ ਆਏ ਨੇ ਸਾਡੇ ਕੋਲ। ਉਹਨਾਂ ਦੇ ਗਨ ਸ਼ਾਟ, ਇੱਕ ਗੋਲੀ ਦਾ ਅ, ਵਾਕਿਆ ਆਇਆ ਜੀ ਸਾਹਮਣੇ, ਗੋਲੀ ਵੱਜੀ ਹੈ ਜੀ। ਪੇਟ ਦੇ ਸੱਜੇ ਪਾਸੇ ਗੋਲੀ ਵੱਜੀ ਹੈ ਜੀ ਤੇ ਗੋਲੀ ਦੇ ਕਰਕੇ ਪੇਟ ਦੇ ਅੰਦਰ ਕਾਫੀ ਨੁਕਸਾਨ ਪਹੁੰਚਿਆ ਹੈ ਤੇ ਗੋਲੀ ਜਿਹੜੀ ਹੈਗੀ ਰੀੜ੍ਹ ਦੀ ਹੱਡੀ ਵਿੱਚ ਜਾ ਕੇ ਰੁਕ ਗਈ ਹੈ। ਪੇਸ਼ੈਂਟ ਦੀ ਹਾਲਤ ਹਜੇ ਨਾਜ਼ੁਕ ਹੀ ਹੈ ਜੀ ਤੇ ਪੇਸ਼ੈਂਟ ਦੀ ਹਾਲਤ ਨੂੰ ਨਾਜ਼ੁਕ ਦੇਖਦੇ ਹੋਏ ਆਪਾਂ ਇਹਨੂੰ higher centre Dayanand medical Ludhiana refer ਕੀਤਾ ਹੈ ਜੀ।
ਹੁਣ ਤੱਕ ਦੇ ਇਲਾਜ ਵਿੱਚ ਪਤਾ ਲੱਗਾ ਕਿੰਨੀ ਬੋਰ ਦੀ ਹੈ, ਐਮਐਮ ਦੀ ਹੈ ਗੋਲੀ, ਪਤਾ ਲੱਗ ਸਕਦਾ?
ਨਹੀਂ ਸਰ, ਇਹ ਨਹੀਂ ਪਤਾ ਲੱਗ ਸਕਦਾ ਜੀ।
ਇੱਕੋ ਸ਼ਾਟ ਆ?
ਇੱਕ ਸ਼ਾਟ ਹੈ ਜੀ, ਇੱਕ ਐਂਟਰੀ ਵੂੰਡ ਹੈ ਜੀ ਪੇਟ ਦੇ ਸੱਜੇ ਪਾਸੇ।
ਇੱਕੋ ਹੀ ਹੈ ਜੀ?
ਇੱਕੋ ਹੈ।
ਐਂਟਰੀ।
ਅੱਜ ਕਰੀਬ ਵਕਤ ਦੋ ਕੁ ਵਜੇ ਨਾਲ ਇੱਕ ਇਤਲਾਹ ਮਿਲੀ ਟੈਲੀਫੋਨ ਤੇ, ਜਿਸ ਵਿੱਚ ਗੁਰਵਿੰਦਰ ਸਿੰਘ ਸਰਪੰਚ ਹੱਪੋਵਾਲ, ਉਹ ਆਪਣੇ ਦੱਸਦਾ ਖੇਤਾਂ 'ਚ ਕੰਮ ਕਰ ਰਿਹਾ ਸੀ ਲੇਬਰ ਦੇ ਨਾਲ, ਤੇ ਦੌਰਾਨ ਨੇ ਉਸੇ ਦੌਰਾਨ ਇੱਕ ਦੋ ਅਣਪਛਾਤੇ ਵਿਅਕਤੀ ਜਿਹੜੇ ਉਹਦੇ ਖੇਤਾਂ ਵੱਲ ਆਏ ਤੇ ਉਹਨਾਂ ਨੇ ਉੱਤੇ ਫਾਇਰਿੰਗ ਕਰਤੀ। ਫਾਇਰਿੰਗ ਦੌਰਾਨ ਉਹਦੀ ਇੱਕ ਜਿਹੜਾ ਫਾਇਰ ਜਿਹੜਾ ਉਹਦੀ ਵੱਖੀ 'ਚ ਲੱਗਾ ਹੋਇਆ ਤੇ ਉਸ ਦੇ ਆਪਣੇ ਲਾਇਸੈਂਸੀ ਰਿਵਾਲਵਰ ਦੇ ਨਾਲ ਉਹਨੇ ਵੀ ਉਹਨਾਂ ਵਿਅਕਤੀਆਂ ਦੇ ਫਾਇਰ ਕੀਤੇ ਹੈ ਤੇ ਉਸ ਦੌਰਾਨ ਉਸਦੇ ਉਹ ਜਿਹੜੇ ਮੌਕੇ ਤੋਂ ਜਿਹੜੇ ਦੋਸ਼ੀ ਜਿਹੜੇ ਭੱਜ ਗਏ ਹੈ ਮੋਟਰਸਾਈਕਲ ਤੇ। ਉਹਨਾਂ ਦੇ ਬਾਅਦ ਜਿਹੜਾ ਉਹਦੇ ਨਾਲ ਦੇ ਜਿਹੜੇ ਸਾਥੀ ਸੀ, ਉਹਨਾਂ ਨੇ ਇਹਨੂੰ ਹਸਪੀਟਲ ਦਾਖਲ ਕਰਾਇਆ, ਜਿਹੜਾ ਹਸਪੀਟਲ ਦੌਰਾਨ ਇਹ ਇਲਾਜ ਜਿਹੜਾ ਉਹ ਇਸ ਟਾਈਮ ਠੀਕ ਆ, ਖ- ਜਾਨ ਖਤਰੇ ਤੋਂ ਬਾਹਰ ਹੈ ਤੇ ਉਹਦਾ ਇਲਾਜ ਚੱਲ ਰਿਹਾ ਹੈ। ਜਿਹੜੇ ਉਹ ਉਹਦੇ ਬਿਆਨ ਲਿਖ ਕੇ ਜਿਹੜੀ ਬਣਦੀ ਕਾਰਵਾਈ ਜਿਹੜੀ ਉਹ ਅਮਲ 'ਚ ਲਿਆਂਦੀ ਜਾਵੇਗੀ ਤੇ ਜਿਹੜੇ ਦੋਸ਼ੀਆਂ ਨੂੰ ਜਿਹੜਾ ਤੁਰੰਤ ਗ੍ਰਿਫਤਾਰ ਕੀਤਾ ਜਾਵੇਗਾ।
ਸਰ, ਇੱਕ ਪੰਤਾਲੀ ਸਾਲ ਦੇ ਏਜ ਦੇ ਗੁਰਿੰਦਰ ਸਿੰਘ ਪਿੰਡ ਹੈਪੋਵਾਲ ਤੋਂ ਆਏ ਨੇ ਸਾਡੇ ਕੋਲ। ਉਹਨਾਂ ਦੇ ਗਨ ਸ਼ਾਟ, ਇੱਕ ਗੋਲੀ ਦਾ ਅ, ਵਾਕਿਆ ਆਇਆ ਜੀ ਸਾਹਮਣੇ, ਗੋਲੀ ਵੱਜੀ ਹੈ ਜੀ। ਪੇਟ ਦੇ ਸੱਜੇ ਪਾਸੇ ਗੋਲੀ ਵੱਜੀ ਹੈ ਜੀ ਤੇ ਗੋਲੀ ਦੇ ਕਰਕੇ ਪੇਟ ਦੇ ਅੰਦਰ ਕਾਫੀ ਨੁਕਸਾਨ ਪਹੁੰਚਿਆ ਹੈ ਤੇ ਗੋਲੀ ਜਿਹੜੀ ਹੈਗੀ ਰੀੜ੍ਹ ਦੀ ਹੱਡੀ ਵਿੱਚ ਜਾ ਕੇ ਰੁਕ ਗਈ ਹੈ। ਪੇਸ਼ੈਂਟ ਦੀ ਹਾਲਤ ਹਜੇ ਨਾਜ਼ੁਕ ਹੀ ਹੈ ਜੀ ਤੇ ਪੇਸ਼ੈਂਟ ਦੀ ਹਾਲਤ ਨੂੰ ਨਾਜ਼ੁਕ ਦੇਖਦੇ ਹੋਏ ਆਪਾਂ ਇਹਨੂੰ higher centre Dayanand medical Ludhiana refer ਕੀਤਾ ਹੈ ਜੀ।
ਹੁਣ ਤੱਕ ਦੇ ਇਲਾਜ ਵਿੱਚ ਪਤਾ ਲੱਗਾ ਕਿੰਨੀ ਬੋਰ ਦੀ ਹੈ, ਐਮਐਮ ਦੀ ਹੈ ਗੋਲੀ, ਪਤਾ ਲੱਗ ਸਕਦਾ?
ਨਹੀਂ ਸਰ, ਇਹ ਨਹੀਂ ਪਤਾ ਲੱਗ ਸਕਦਾ ਜੀ।
ਇੱਕੋ ਸ਼ਾਟ ਆ?
ਇੱਕ ਸ਼ਾਟ ਹੈ ਜੀ, ਇੱਕ ਐਂਟਰੀ ਵੂੰਡ ਹੈ ਜੀ ਪੇਟ ਦੇ ਸੱਜੇ ਪਾਸੇ।
ਇੱਕੋ ਹੀ ਹੈ ਜੀ?
ਇੱਕੋ ਹੈ।
ਐਂਟਰੀ।